ਭਾਰਤ ਦੇ ਕਾਰੋਬਾਰੀ ਖੇਤਰ ਵਿੱਚ ਇਨ੍ਹੀਂ ਦਿਨੀਂ ਸੇਬੀ ਦੀ ਚੇਅਰਪਰਸਨ ਮਾਧਵੀ ਪੁਰੀ ਬੁੱਚ ਦਾ ਨਾਂ ਕਾਫੀ ਸੁਰਖੀਆਂ ਵਿੱਚ ਚੱਲ ਰਿਹਾ ਹੈ। ਇਹ ਨਾਂ ਸੁਰਖੀਆਂ ਵਿੱਚ ਇਉਂ ਆਇਆ ਹੈ ਕਿ ਅਮਰੀਕੀ ਰਿਸਰਚ ਕੰਪਨੀ ਹਿੰਡਨਬਰਗ ਨੇ ਬੀਤੇ ਦਿਨੀਂ ਬਾਜ਼ਾਰ ਰੈਗੂਲੇਟਰ ਸੇਬੀ ਦੀ ਚੇਅਰਪਰਸਨ ਮਾਧਵੀ ਪੁਰੀ ਬੁੱਚ ਉੱਤੇ ਇੱਕ ਵਾਰ ਫੇਰ ਸਵਾਲ ਖੜ੍ਹੇ ਕੀਤੇ ਨੇ। ਇਸ ਦਰਮਿਆਨ ਹਿੰਡਨਬਰਗ ਦੇ ਇਸੇ ਮਾਮਲੇ ਕਰਕੇ ਮਾਧਵੀ ਬੁੱਚ ਦਾ ਨਾਂ ਵੀ ਸੁਰਖੀਆਂ ਵਿੱਚ ਆ ਗਿਆ ਅਤੇ ਲੋਕੀ ਇੰਟਰਨੈਟ ਉੱਪਰ ਇਸ ਔਰਤ ਅਤੇ ਉਸ ਦੇ ਪਿਛੋਕੜ ਸੰਬੰਧੀ ਵੀ ਕਾਫੀ ਜਾਣਕਾਰੀ ਲੱਭਦੇ ਹੋਏ ਵਿਖਾਈ ਦਿੱਤੇ ਨੇ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਇਸ ਚਰਚਿਤ ਸ਼ਖਸੀਅਤ ਮਾਧਵੀ ਪੁਰੀ ਬੁੱਚ ਸੰਬੰਧੀ। ਮਾਧਵੀ ਪੁਰੀ ਬੁੱਚ ਨੇ IIM Ahmedabad ਤੋਂ MBA ਦੀ ਪੜ੍ਹਾਈ ਕੀਤੀ ਹੋਈ ਹੈ। ਉਹਨਾਂ ਨੇ ਦਿੱਲੀ ਦੇ ਸੇਂਟ ਸਟੀਫਨ ਕਾਲਜ ਤੋਂ ਗਣਿਤ ਵਿੱਚ ਗ੍ਰੈਜੂਏਸ਼ਨ ਦੀ ਡਿਗਰੀ ਵੀ ਕੀਤੀ। ਸੇਬੀ ਦੀ ਵੈੱਬਸਾਈਟ ਮੁਤਾਬਕ ਮਾਧਵੀ ਪੁਰੀ ਬੁੱਚ 2 ਮਾਰਚ 2022 ਤੋਂ ਸੇਬੀ ਦੀ ਚੇਅਰਪਰਸਨ ਵਜੋਂ ਸੇਵਾਵਾਂ ਨਿਭਾ ਰਹੇ ਨੇ। ਮਾਧਵੀ ਪੁਰੀ ਨੇ 4 ਅਕਤੂਬਰ 2021 ਤੱਕ ਸੇਬੀ ਦੇ ਪੂਰੇ ਸਮੇਂ ਦੇ ਮੈਂਬਰ ਵਜੋਂ ਵੀ ਕੰਮ ਕੀਤਾ ਹੋਇਆ। ਇਸ ਸਮੇਂ ਦੌਰਾਨ ਮਾਧਵੀ ਦੇ ਕੋਲ ਮਾਰਕੀਟ ਰੈਗੂਲੇਸ਼ਨ ਵਿਭਾਗ, ਮਾਰਕੀਟ ਇੰਟਰਮੀਡੀਏਰੀ ਰੈਗੂਲੇਸ਼ਨ ਅਤੇ ਨਿਗਰਾਨ ਵਿਭਾਗ ਦੀ ਜ਼ਿੰਮੇਵਾਰੀ ਵੀ ਹੋਇਆ ਕਰਦੀ ਸੀ। ਮਾਧਵੀ ਬੁੱਚ ਨੇ ਸ਼ੰਘਾਈ ਵਿੱਚ ਨਿਊ ਡਿਵੈਲਪਮੈਂਟ ਬੈਂਕ ਵਿੱਚ ਸਲਾਹਕਾਰ ਵਜੋਂ ਵੀ ਕੰਮ ਕੀਤਾ ਹੋਇਆ। ਇਸ ਤੋਂ ਇਲਾਵਾ ਉਸਨੇ private equity firm Greater Pacific Capital ਦੇ ਸਿੰਗਾਪੁਰ ਦਫ਼ਤਰ ਦੇ ਮੁਖੀ ਵਜੋਂ ਵੀ ਸੇਵਾਵਾਂ ਨਿਭਾਈਆਂ ਹੋਈਆਂ ਨੇ। ਸੋ ਉਸ ਨੇ ਪਿਛਲੇ 35 ਸਾਲਾਂ ਤੋਂ ਵੱਖ-ਵੱਖ ਖੇਤਰਾਂ ਵਿੱਚ ਕੰਮ ਕਰਨ ਦਾ ਤਜਰਬਾ ਹਾਸਲ ਕੀਤਾ। ਉਹਨਾਂ ਦੀ ਅਗਵਾਈ ਦੀ ਵਿਸ਼ੇਸ਼ਤਾ ਉਦੋਂ ਸਾਹਮਣੇ ਆਈ ਸੀ ਜਦੋਂ ਉਹ 2009 ਵਿੱਚ ICICI securities ਦੀ ਮੈਨੇਜਿੰਗ ਡਾਇਰੈਕਟਰ ਅਤੇ CEO ਬਣਨ ਵਾਲੀ ਪਹਿਲੀ ਔਰਤ ਬਣੀ ਸੀ ਅਤੇ ਮਾਧਵੀ ਦੀ ਅਗਵਾਈ ਹੇਠ ICICI securities ਨੇ ਵੱਡੀ ਸਫਲਤਾ ਹਾਸਲ ਕੀਤੀ, ਜਿਸ ਵਿੱਚ ਮਾਰਕੀਟ ਸ਼ੇਅਰ ਵਧਾਉਣਾ ਅਤੇ ਨਵੇਂ ਨਿਵੇਸ਼ ਉਤਪਾਦਾਂ ਨੂੰ ਲਾਗੂ ਕਰਨਾ ਸ਼ਾਮਲ ਹੈ। ਲੀਡਰਸ਼ਿਪ ਪ੍ਰਤੀ ਉਹਨਾਂ ਦੀ ਪਹੁੰਚ ਜੋਖਮ ਪ੍ਰਬੰਧਨ ਅਤੇ ਸੰਚਾਲਨ ਕੁਸ਼ਲਤਾ ਉੱਪਰ ਕੇਂਦਰਿਤ ਸੀ। ICICI ਛੱਡਣ ਤੋਂ ਬਾਅਦ ਮਾਧਵੀ ਪੁਰੀ ਬੁੱਚ ਨੇ ਅੰਤਰਰਾਸ਼ਟਰੀ ਪੱਧਰ ਉੱਤੇ ਆਪਣੇ ਕੰਮ ਦਾ ਵਿਸਥਾਰ ਕੀਤਾ। ਮਾਰਚ 2022 ਦਾ ਸਮਾਂ ਉਹਨਾਂ ਲਈ ਅਹਿਮ ਸਮਾਂ ਸਾਬਤ ਹੋਇਆ, ਜਦੋਂ ਮਾਧਵੀ ਪੁਰੀ ਬੁੱਚ ਸੇਬੀ ਦੀ ਅਗਵਾਈ ਕਰਨ ਵਾਲੀ ਪਹਿਲੀ ਔਰਤ ਬਣੀ। ਇਹਨਾਂ ਤਮਾਮ ਪ੍ਰਾਪਤੀਆਂ ਦੇ ਬਾਵਜੂਦ ਮਾਧਵੀ ਪੁਰੀ ਬੁੱਚ ਦਾ ਨਾਂ ਪਿਛਲੇ ਦਿਨੀਂ ਸੁਰਖੀਆਂ ਵਿੱਚ ਉਦੋਂ ਆਇਆ ਜਦੋਂ ਹਿੰਡਨਬਰਗ ਰਿਸਰਚ ਕੰਪਨੀ ਦੁਆਰਾ ਉਹਨਾਂ ਨੂੰ ਅਡਾਨੀ ਸਮੂਹ ਦੇ ਨਾਲ ਜੋੜਨ ਦੇ ਹਾਲ ਹੀ ਦੇ ਇਲਜ਼ਾਮਾਂ ਨੇ ਵੱਡੀ ਹਲਚਲ ਮਚਾਈ ਅਤੇ ਇਹਨਾਂ ਕਰਕੇ ਮਾਧਵੀ ਪੁਰੀ ਦਾ ਨਾਂ ਸੁਰਖੀਆਂ ਵਿੱਚ ਆ ਗਿਆ।